ਹੈਲੋ, ਮੈਂ ਡਾਕਟਰ Dr13 Kaur, ਤੁਹਾਡਾ ਸਭ ਦਾ ਇਸ ਅਧਿਆਤਮਕ ਸਫ਼ਰ 'ਚ ਮੈਂ ਨਿੱਘਾ ਸਵਾਗਤ ਕਰਦੀ ਹਾਂ। ਅੱਜ ਮੈਂ ਗੱਲ ਕਰਾਂਗੀ ਇੱਕ ਜੋਤਿਸ਼ੀ ਵਰਤਾਰੇ ਦੀ, ਜੋ ਦਿਸੰਬਰ ਪੱਚੀ ਦੇ ਨੇੜੇ ਤੇੜੇ ਸਾਡੇ ਜੀਵਨ 'ਚ ਅਚਾਨਕ ਤੇ ਬਹੁਤ ਹੀ ਡੂੰਘੇ ਬਦਲਾਅ ਲਿਆਉਣ ਵਾਲਾ ਆ। ਦਿਸੰਬਰ ਪੱਚੀ 'ਚ ਰਾਹੂ ਉੱਤਰੀ ਨੋਡ ਕੁੰਭ ਰਾਸ਼ੀ 'ਚ ਤੇ ਕੇਤੂ ਦੱਖਣੀ ਨੋਡ ਸਿੰਘ ਰਾਸ਼ੀ 'ਚ ਸਥਿਤ ਹੋਣਗੇ। ਇਹ ਸਥਿਤੀ ਤਕਰੀਬਨ ਅਠਾਰਾਂ ਮਹੀਨਿਆਂ ਤੱਕ ਰਹਿਣੀ ਹੈ ਤੇ ਇਹ ਸਾਡੀ ਸਮੂਹਿਕ ਤੇ ਵਿਅਕਤੀਗਤ ਕਿਸਮਤ ਦੀ ਧੁਰੀ ਨੂੰ ਬਦਲ ਦੇਵੇਗੀ। ਅਸਲ 'ਚ ਰਾਹੂ ਜਿਹੜਾ ਕੁੰਭ ਰਾਸ਼ੀ 'ਚ ਆ, ਇਹ ਅਚਾਨਕ ਤਰੱਕੀ, ਸਮਾਜਿਕ ਦਾਇਰੇ, ਟੈਕਨੋਲੋਜੀ ਤੇ ਭਵਿੱਖ ਦੀਆਂ ਇੱਛਾਵਾਂ ਦਾ ਕਾਰਕ ਹੈ, ਤੇ ਕੇਤੂ ਜੋ ਸਿੰਘ ਰਾਸ਼ੀ 'ਚ ਹੈ, ਇਹ ਪਿਛਲੇ ਜੀਵਨ ਦੇ ਕਰਮਾਂ, ਅਧਿਆਤਮਕ ਖੋਜ, ਹਉਮੈ ਦਾ ਤਿਆਗ ਤੇ ਅੰਦਰੂਨੀ ਬਦਲਾਅ ਦਾ ਕਾਰਕ ਹੈ। ਮੈਂ ਵੈਦਿਕ ਜੋਤਿਸ਼ ਦੇ ਸਿਧਾਂਤਾਂ ਦੇ ਆਧਾਰ ਤੇ ਇਹਨਾਂ ਦੋਨੋਂ ਛਾਇਆ ਗ੍ਰਹਿਾਂ ਦੀ ਊਰਜਾ ਨਾਲ ਦਿਸੰਬਰ ਪੱਚੀ 'ਚ ਸਾਡੇ ਸਭ ਦੇ ਜੀਵਨ ਅੰਦਰ ਵਾਪਰਨ ਵਾਲੀਆਂ ਪੰਜ ਅਹਿਮ ਵੱਡੀਆਂ ਤਬਦੀਲੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੀ। ਬਹੁਤ ਵੱਡਾ ਬਦਲਾਅ ਆ ਰਿਹਾ। ਕਿਹੜੀਆਂ ਪੰਜ ਵੱਡੀਆਂ ਤਬਦੀਲੀਆਂ ਨੇ ਜੋ ਸਾਡੇ ਜੀਵਨ 'ਚ ਹੋਣ ਜਾ ਰਹੀਆਂ? ਧਿਆਨ ਨਾਲ ਸੁਣੋ, ਵਨ ਬਾਏ ਵਨ ਉਹਨਾਂ ਦਾ ਜ਼ਿਕਰ ਕਰਨ ਜਾ ਰਹੀ ਹਾਂ। ਪਹਿਲੀ ਤਬਦੀਲੀ ਹੈ ਖੁਦ ਦੀ ਪਹਿਚਾਣ ਤੇ ਲੋਕਾਂ ਦੀ ਰਾਏ, ਉਹਨਾਂ ਦੇ ਵਿਚਾਲੇ ਟਕਰਾਓ। ਰਾਹੂ ਕੁੰਭ ਰਾਸ਼ੀ 'ਚ ਬੈਠ ਕੇ ਲੋਕ ਕੀ ਸੋਚਦੇ ਆ, ਇਹ ਵਾਲਾ ਥਾਟ ਸਾਡੇ ਮਨ 'ਚ ਵਧਾਏਗਾ, ਜਦ ਕਿ ਕੇਤੂ ਸਿੰਘ ਰਾਸ਼ੀ 'ਚ ਬੈਠ ਕੇ ਮੈਂ ਅਸਲ ਵਿੱਚ ਕੌਣ ਆ, ਇਹ ਵਾਲਾ ਸਵਾਲ ਸਾਡੇ ਅੰਦਰ ਜਗਾਏਗਾ। ਇਸ ਦੌਰਾਨ ਮਨੁੱਖ ਨੂੰ ਦੋ ਤਰ੍ਹਾਂ ਦੇ ਵਿਚਾਰਾਂ ਨੇ ਘੇਰਾ ਪਾ ਲੈਣਾ। ਪਹਿਲਾ ਤਾਂ ਕਿ ਮੈਨੂੰ ਸਾਰੇ ਲੋਕਾਂ ਦੀ ਉਮੀਦ ਤੇ ਖਰਾ ਉਤਰਨਾ ਪੈਣਾ ਹੈ, ਤੇ ਦੂਜਾ ਫਿਰ ਮੇਰੀ ਆਪਣੀ ਇੱਛਾ ਕਿੱਥੇ ਗਈ। ਇਹ ਜਦੋਂ ਟਕਰਾਅ ਹੋਣਾ, ਇਹ ਖਾਸ ਕਰਕੇ ਉਹਨਾਂ ਲੋਕਾਂ 'ਚ ਵੱਧ ਹੋਏਗਾ ਜਿਹੜਾ ਲੋਕਾਂ ਦੇ ਵਿਚਾਰਾਂ ਨੂੰ, ਜਿਹੜੇ ਸੋਚਦੇ ਕਿ ਨਹੀਂ ਨਹੀਂ ਜੋ ਮੇਰੀ ਰਾਏ ਆ ਉਹ ਇੰਨੀ ਪਾਵਰਫੁਲ ਨਹੀਂ ਹੈ, ਲੋਕ ਜੋ ਕਹਿ ਰਹੇ ਉਹ ਠੀਕ ਹੈ। ਇਹ ਅਜਿਹੇ ਲੋਕਾਂ ਤੇ ਅਸਰ ਪਾਏਗਾ ਜ਼ਿਆਦਾ। ਰਾਹੂ ਅਕਲ ਦਾ ਵਾਧਾ ਕਰਦਾ ਆ, ਅਕਲ ਵਧਾਉਂਦਾ ਆ, ਪਰ ਕਈ ਵਾਰੀ ਓਵਰ ਥਿੰਕਿੰਗ ਵੀ ਦਿੰਦਾ ਸਾਨੂੰ। ਜਦੋਂ ਕਿ ਕੇਤੂ ਜਿਹੜਾ ਸਿੰਘ ਵਿੱਚ ਆ, ਇਹ ਈਗੋ ਕਟਿੰਗ ਕਰਦਾ। ਇਹ ਇੱਦਾਂ ਦੀ energy ਤੁਹਾਨੂੰ ਦਿੰਦਾ ਜੇ ਤੁਹਾਡਾ ਅਹੰਕਾਰ ਟੁੱਟਦਾ, ਜਿਹਦੇ ਨਾਲ ਮਨੁੱਖ ਬਾਹਰੀ ਜੋ ਚਮਕ ਦਮਕ ਹੈ ਸੰਸਾਰਕ ਉਸ ਤੋਂ ਨਿਰਲੇਪ ਹੋ ਜਾਂਦਾ ਆ, ਉਸ ਤੋਂ ਦੂਰ ਹੋ ਕੇ ਆਪਣੀ ਅਸਲ ਅੰਦਰੂਨੀ ਸਫਾਈ ਵੱਲ ਝਾਕਣ ਲੱਗਦਾ ਹੈ ਕਿ ਮੇਰਾ ਕਰਮ ਪਹਿਲਾਂ ਜੋ ਕਰਨ ਵਾਲਾ ਉਹ ਅੰਦਰਲੀ ਸਫਾਈ ਹੈ, ਮੈਂ ਉਹ ਕਰਨੀ ਆ। ਸੋ ਇਹ ਤਬਦੀਲੀ ਮਨੁੱਖ ਦੀ ਸੈਲਫ ਆਇਡੈਂਟੀਟੀ ਨੂੰ ਬਹੁਤ ਗਹਿਰਾਈ ਨਾਲ ਹਿਲਾਏਗੀ। ਇਹ ਬਦਲਾਅ ਆਉਣ ਵਾਲਾ ਹੈ। ਦੂਜੀ ਤਬਦੀਲੀ ਦਸੰਬਰ 'ਚ ਹੋਏਗੀ, ਰਿਸ਼ਤਿਆਂ 'ਚ ਖਾਮੋਸ਼ੀ ਵਾਲਾ ਦਬਾਅ। ਰਾਹੂ ਕੁੰਭ 'ਚ ਆ, ਸਮਾਜਿਕ ਗਰੁੱਪ ਦਾ ਪ੍ਰਤੀਕ ਹੈ, ਇੱਕ ਵੱਡਾ ਸਮੂਹ। ਕੇਤੂ ਸਿੰਘ ਚ ਤਾਂ ਵਿਅਕਤੀਗਤ ਈਗੋ, ਘਰ ਦੀ ਅਥਾਰਟੀ energy, ਇਹ ਦੋ ਐਨਰਜੀਆਂ ਮਿਲ ਕੇ ਸਾਡੇ ਆਪਸੀ ਪਰਿਵਾਰਕ ਰਿਸ਼ਤਿਆਂ 'ਚ ਇੱਕ ਅਜਿਹਾ ਦੌਰ ਬਣਾਉਣਗੇ ਜਿੱਥੇ ਲੋਕ ਬਾਰ-ਬਾਰ ਦੋ ਸਵਾਲਾਂ ਦੇ ਕਸ਼ਮਕਸ਼ 'ਚ ਮਰ ਜਾਣਗੇ। ਦੋ ਕੀ, ਅਵਲ ਤਾਂ ਤਿੰਨ। ਕਿਹੜੇ ਸਵਾਲ ਤੁਹਾਨੂੰ ਦੁਵਿਧਾ 'ਚ ਪਾਉਣਗੇ? ਕੀ ਮੈਂ ਇਸ ਰਿਸ਼ਤੇ ਵਿੱਚ ਖੁਸ਼ ਹਾਂ? ਕੀ ਕੋਈ ਬੋਝ ਹੈ ਜੋ ਮੈਂ ਬਿਆਨ ਹੀ ਨਹੀਂ ਕਰ ਸਕਦਾ, ਆਪਣਾ ਅੰਦਰਲਾ ਆਪਾ ਐਕਸਪ੍ਰੈਸ ਨਹੀਂ ਕਰ ਸਕਦਾ? ਕੀ ਸਾਹਮਣੇ ਵਾਲਾ ਮੈਨੂੰ ਠੀਕ ਤਰ੍ਹਾਂ ਸਮਝ ਨਹੀਂ ਪਾ ਰਿਹਾ? ਇਹ ਤਿੰਨ ਸਵਾਲ ਤੁਹਾਨੂੰ ਝੰਜੋੜ ਕੇ ਰੱਖ ਦੇਣਗੇ। ਇਹ ਪੈਦਾ ਹੋਣੇ ਸ਼ੁਰੂ ਹੋਣੇ ਦਸੰਬਰ 'ਚ। ਇਸ ਦੌਰ ਦੇ ਵਿੱਚ ਕਮਿਊਨੀਕੇਸ਼ਨ ਘੱਟ ਹੋ ਜਾਏਗੀ ਤੁਹਾਡੀ ਆਪਸ 'ਚ, ਪਰ ਮਨ ਦਾ ਭਾਰ, ਸਟ੍ਰੈਸ ਵਧੀ ਜਾਏਗਾ ਲਗਾਤਾਰ। ਕੁਝ ਰਿਸ਼ਤੇ ਮਜ਼ਬੂਤ ਹੋ ਜਾਣਗੇ ਕਿਉਂਕਿ ਕੇਤੂ ਸਿੰਘ ਵਿੱਚੋਂ ਈਗੋ ਘਟਾ ਦੇਗਾ। ਦੇਖੋ, ਬਚਣਾ ਕੁਝ ਰਿਸ਼ਤਿਆਂ ਨੇ ਆ, ਪਰ ਕੁਝ ਰਿਸ਼ਤਿਆਂ ਦੇ ਵਿੱਚ ਰਾਹੂ ਕਿਉਂਕਿ ਕੁੰਭ 'ਚ ਆ, ਉਹਨੇ ਓਵਰਥਿੰਕਿੰਗ ਦੇਣੀ ਹੈ, ਉਹਨੇ ਇਦਾਂ ਦੀ energy create ਕਰ ਦੇਣੀ ਜਿਹਦੇ ਨਾਲ ਦੂਰੀ ਵਧੇਗੀ ਦੋ ਜੀਆਂ 'ਚ ਜਾਂ ਦੋ ਪਰਿਵਾਰਕ ਮੈਂਬਰਾਂ 'ਚ, ਪਤੀ ਪਤਨੀ ਦੀ ਗੱਲ ਹੈ, ਗ੍ਰਸਤ ਜੀਵਨ ਦੀ ਗੱਲ ਹੈ, ਪ੍ਰੇਮੀ ਪ੍ਰੇਮਿਕਾ ਦੀ ਗੱਲ ਹੈ, ਠੀਕ ਹੈ, ਕਪਲਸ ਦੀ ਗੱਲ ਹੈ, ਉਹਨਾਂ ਦੇ ਵਿੱਚ ਮਿਸਅੰਡਰਸਟੈਂਡਿੰਗ ਪੈਦਾ ਹੋਣੀ ਹੀ ਹੋਣੀ ਹੈ ਦਸੰਬਰ ਦੇ ਵਿੱਚ। ਇਹ ਤਬਦੀਲੀ ਬਹੁਤ ਡੀਪ ਹੋਏਗੀ ਕਿਉਂਕਿ ਇਹ ਰਿਸ਼ਤਿਆਂ ਦੀ ਅਸਲੀ ਕੁਆਲਿਟੀ ਨੂੰ ਸਾਹਮਣੇ ਲਿਆਏਗੀ। ਜਿਹੜਾ ਚੰਗਾ ਉਹ ਟਿਕਿਆ ਰਹੇਗਾ, ਜਿਹਦੇ ਮਨ 'ਚ ਮੈਲ ਆ ਜਾਂ ਉਹ ਕਿਤੇ ਹੋਰ ਫਸਿਆ ਪਿਆ ਦਿਮਾਗੀ ਤੌਰ 'ਤੇ, ਉਹ ਜਾਂਦਾ ਲੱਗੇਗਾ। ਤੀਜੀ ਤਬਦੀਲੀ ਆਉਣ ਵਾਲੀ ਹੈ ਦਸੰਬਰ ਦੇ ਵਿੱਚ ਰਾਹੂ ਕੇਤੂ ਕਰਕੇ। ਕਰਮ ਦੇ ਨਤੀਜੇ ਸਾਡੇ ਸਾਹਮਣੇ ਆਉਣ ਲੱਗ ਪੈਣਗੇ। ਜਿਹੜੇ ਜਿਹੜੇ ਕਰਮ ਕੀਤੇ ਆ, ਕਰਮ ਚੰਗੇ ਵੀ ਨੇ, ਕਰਮ ਮਾੜੇ ਵੀ ਨੇ। ਰਾਹੂ ਜਿਹੜਾ ਉਹ ਪ੍ਰਤੀਕ ਹੈ ਕਿ ਰਾਹੂ ਤੇ ਕੇਤੂ ਜਿਹੜੇ ਕਰਮ ਦੇ ਗ੍ਰਹਿ ਆ ਦੋਨੋਂ। ਦਸੰਬਰ ਪੱਚੀ ਚ ਕੇਤੂ ਦੀ ਸਿੰਘ energy ਉਹ ਦੱਬੇ ਹੋਏ ਕਰਮ ਕੱਢ ਕੇ ਲਿਆਏਗੀ ਜੋ ਦੋ ਤਿੰਨ ਸਾਲਾਂ ਤੋਂ ਅਟਕੇ ਹੋਏ ਸੀ। ਲਓ ਜੀ, ਉਹ ਪੰਜਾਬੀ ਚ ਕਹਿੰਦੇ ਕਰ ਲਓ ਘਿਓ ਨੂੰ ਭਾਂਡਾ। ਤੁਹਾਡੇ ਉਹ ਕਰਮ ਹੁਣ ਸਾਹਮਣੇ ਆਉਣੇ ਆ ਜਿਹੜੇ ਪਰਦੇ ਦੇ ਪਿੱਛੇ ਦੋ ਤਿੰਨ ਸਾਲਾਂ ਦੇ ਅਟਕੇ ਪਏ ਸੀ, ਤੁਸੀਂ ਮਿੱਟੀ ਪਾਈ ਹੋਈ ਸੀ, ਉਹ ਜ਼ਾਹਰ ਹੋਣ ਜਾ ਰਹੇ ਆ ਜੀ। ਫਿਰ ਇਹ ਉਹ ਉਹ ਦੌਰ ਆ ਗਿਆ ਦਸੰਬਰ ਦਾ ਜਦੋਂ ਮਨੁੱਖ ਨੂੰ ਸਮਝ ਆ ਜਾਣੀ ਆ। ਤਿੰਨ ਸਵਾਲ ਪੈਦਾ ਹੋਣੇ ਆ ਕਿ ਮੈਂ ਦੋ ਤਿੰਨ ਸਾਲ ਪਹਿਲਾਂ ਜੋ ਕੀਤਾ ਸੀ, ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਸੀ, ਉਹਦਾ ਅਸਰ ਹੁਣ ਕਿਉਂ ਆ ਰਿਹਾ ਮੇਰੇ ਜੀਵਨ 'ਚ? ਜੋ ਬੀਜਿਆ ਉਹ ਵੱਢਣਾ ਪੈਣਾ। ਦੂਜਾ ਸਵਾਲ ਤੁਹਾਡੇ ਮਨਾਂ 'ਚ ਆਉਣ ਲੱਗ ਪੈਣਾ, ਮੈਂ ਜਿਹਨੂੰ ਇਗਨੋਰ ਕਰਦਾ ਰਿਹਾ ਦੋ ਤਿੰਨ ਸਾਲ ਤੋਂ, ਉਹ ਗੱਲ ਤਕਲੀਫ ਬਣ ਕੇ ਫਿਰ ਮੇਰੇ ਅੱਗੇ ਆ ਕੇ ਕਿਉਂ ਵੱਡੀ ਮੁਸੀਬਤ ਬਣ ਕੇ ਖੜੀ ਹੋ ਗਈ?
ਤੀਜਾ ਸਵਾਲ ਤੁਹਾਡੇ ਮਨ 'ਚ ਪੈਦਾ ਹੋਣਾ, ਇੱਕ ਛੋਟੀ ਜਿਹੀ ਮੇਰੀ ਭੁੱਲ ਸੀ ਜਿਹੜੀ ਦੋ ਤਿੰਨ ਸਾਲ ਪਹਿਲਾਂ ਮੈਂ ਕੀਤੀ, ਇਹਦੇ ਨਤੀਜੇ ਅੱਜ ਅਚਾਨਕ ਮੇਰੇ ਸਾਹਮਣੇ ਕਿਉਂ ਆ ਗਏ? ਦੇਖਦੇ ਰਹੋ ਡਾਕਟਰ ਤੇਰਾਂ ਕੌਰ ਜੋ ਕਹਿ ਰਹੀ ਹੈ ਇਨ ਬਿਨ ਅਜਿਹੇ ਹੀ ਹਾਦਸੇ ਵਾਪਰਨ ਜਾ ਰਹੇ ਨੇ। ਇਹ energy ਬੁਰਾ ਨਤੀਜਾ ਨਹੀਂ ਲਿਆਉਂਦੀ, ਇਹਨੇ ਤਾਂ ਹਿਸਾਬ ਪੂਰਾ ਕਰਨਾ। ਦੇਖੋ ਜੋ ਕੀਤਾ ਤਿੰਨ ਸਾਲ ਪਹਿਲਾਂ, ਦੋ ਸਾਲ ਪਹਿਲਾਂ, ਭੁਗਤਣਾ ਤਾਂ ਪੈਣਾ ਹੀ ਹੈ। ਸੋ ਇਹਨੇ ਤਾਂ ਬੈਲੈਂਸ ਬਣਾਉਣਾ, ਸੰਤੁਲਨ। ਸੋ ਹਿਸਾਬ ਲੇਖਾ ਜੋਖਾ ਕਾਰਮਿਕ ਪੂਰਾ ਹੋਣ ਜਾ ਰਿਹਾ ਆ। ਇਹ ਤੀਜੀ ਤਬਦੀਲੀ ਸਾਲ ਦੇ ਅੰਤ ਦੇ ਸਮੇਂ 'ਚ ਲੋਕਾਂ ਨੂੰ ਆਪਣੀਆਂ ਗਲਤੀਆਂ ਤੋਂ ਸਿਖਾਏਗੀ ਕਿ ਅੱਗੇ ਤੋਂ ਨੋ ਗਲਤੀ, ਚੁਸਤ ਚਲਾਕੀਆਂ ਨਹੀਂ। ਇੱਦਾਂ ਦੋ ਤਿੰਨ ਸਾਲ ਬਾਅਦ ਤੁਸੀਂ ਪਰਮਾਤਮਾ ਦੀ ਦਾੜ੍ਹ ਥੱਲੇ ਆ ਜਾਣਾ ਆਪਣੇ ਹੀ ਕਰਮਾਂ ਦੇ ਚੱਕਰ ਕਰਕੇ। ਨਵੀਆਂ ਸ਼ੁਰੂਆਤ ਸਬਕ ਸਿੱਖੋਗੇ ਕਿ ਅੱਗੇ ਤੋਂ ਅਜਿਹੀ ਗਲਤੀ, ਅਜਿਹਾ ਗੁਨਾਹ ਨਹੀਂ ਕਰਨਾ, ਕੰਨਾਂ ਨੂੰ ਲਾਓਗੇ ਹੱਥ, ਹੋ ਜਾਏਗਾ ਜੀਵਨ ਦਾ ਨਵਾਂ ਸ਼ੁਰੂਆਤ। ਚੌਥੀ ਤਬਦੀਲੀ, ਨੇਤ੍ਰਿਤਵ ਦੀ ਕਸੌਟੀ ਤੇ ਕਿਹੜਾ ਸੱਚਾ ਲੀਡਰ ਹੈ? ਲੀਡਰ ਦਾ ਮਤਲਬ ਪਿਆ ਪਰਿਵਾਰ ਦਾ ਮੁਖੀਆ, ਜੇ ਪਰਿਵਾਰ ਦੀ ਗੱਲ ਕਰਾਂਗੇ, ਜੇ ਰਾਜਨੀਤੀ ਦੀ ਗੱਲ ਕਰਾਂਗੇ ਤਾਂ ਰਾਜਨੀਤਿਕ ਲੀਡਰ ਹੋ ਜਾਊਗਾ। ਸਮੂਹ ਦਾ ਝੰਡਾ ਬਰਦਾਰ ਕੌਣ ਹੈ? ਕੇਤੂ ਸਿੰਘ ਰਾਸ਼ੀ ਵਿੱਚ ਹੈ। ਸਿੰਘ ਦਾ ਸੁਭਾਅ ਹੀ ਹੈ leadership, authority, shine, name and fame. ਸੂਰਜ ਦਾ ਜੋ ਪ੍ਰਤੀਕ ਹੈ। ਤੇ ਜਦੋਂ ਕੇਤੂ ਇੱਥੇ ਆ ਕੇ ਹੰਕਾਰ ਨੂੰ ਕੱਟੇਗਾ ਤਾਂ ਮਨੁੱਖ ਦੇ ਅੰਦਰ ਸਵਾਲ ਕੁਝ ਪੈਦਾ ਹੋਣਗੇ, ਕੀ ਮੈਂ ਲੀਡਰਸ਼ਿਪ ਲਈ ਤਿਆਰ ਹਾਂ? ਕੀ ਪਰਿਵਾਰ 'ਚ ਜਿਹੜੀ ਮੈਨੂੰ ਜ਼ਿੰਮੇਵਾਰੀ ਦੇਣਗੇ ਮੈਂ ਨਿਭਾਉਣ ਦੇ ਸਮਰੱਥ ਹਾਂ ਜਾਂ ਕਾਬਲ ਹਾਂ? ਦੂਜਾ ਸਵਾਲ ਆਏਗਾ, ਕੀ ਮੈਂ ਅੰਦਰੋਂ ਸਾਫ਼ ਹਾਂ, ਮੇਰਾ ਦਿਲ ਸਾਫ਼ ਆ, ਜੋ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਲੀਡਰਸ਼ਿਪ ਦੀ ਇਹ ਦੇ ਰਹੇ ਆ, ਕੀ ਮੈਂ ਉਹ ਨਿਭਾ ਪਾਵਾਂਗਾ, ਮੈਂ ਇਹਦੇ ਕਾਬਿਲ ਵੀ ਹਾਂ? ਤੀਜਾ ਸਵਾਲ ਆ ਜਾਣਾ ਕਿ ਜਦੋਂ ਮੈਨੂੰ ਫਿਰ ਇਹ ਲੀਡਰਸ਼ਿਪ ਥਾਪ ਦਿੱਤੀ ਗਈ ਤਾਂ ਮੇਰੀ ਈਗੋ ਮੇਰੇ ਰਸਤੇ ਰੁਕਾਵਟ ਤਾਂ ਨਹੀਂ ਬਣੇਗੀ? ਆਉਂਦਾ ਹੈ ਨਾ ਮੈਨੂੰ, ਮੈਨੂੰ ਮੇਰੇ ਅੰਦਰ ਕੀ ਹੈ ਪਤਾ ਆ, ਲੋਕਾਂ ਨੂੰ ਪਤਾ ਹੋਵੇ ਨਾ ਹੋਵੇ। ਸੋ ਇਹ ਤਿੰਨ ਸਵਾਲ ਤੁਸੀਂ ਸਵੀਕਾਰ ਕਰੋਗੇ। ਇਸ ਦੌਰ ਦੇ ਵਿੱਚ ਬਹੁਤ ਲੋਕਾਂ ਦੇ ਵੱਡੇ ਵੱਡੇ ਅਹੁਦੇ, ਅਥਾਰਟੀ ਜਾਂ ਤਾਂ ਵਧਣਗੇ, ਪ੍ਰਮੋਟ ਹੋਣਗੇ, ਉਹ ਉਹਨਾਂ ਦੀਆਂ ਪ੍ਰਮੋਸ਼ਨਾਂ ਰੁਕੀਆਂ ਪਈਆਂ ਕੰਮ ਮੁਕੰਮਲ ਹੋਣਗੇ, ਜਾਂ ਫਿਰ ਉਹ ਫਾਈਲਾਂ ਚੱਕਰਾਂ 'ਚ ਫਸਣਗੀਆਂ, ਕੁਛ ਨਾ ਕੁਛ ਬਲੇਮ ਲੱਗਣਗੇ, ਕੁਛ ਨਾ ਕੁਛ ਪਰਦੇ ਫਾਸ਼ ਹੋਣਗੇ। ਸੋ ਰਾਹੂ ਕੁੰਭ ਜਿਹੜਾ ਆ ਉਹ ਗਰੁੱਪਾਂ ਦੀ energy ਵਧਾਏਗਾ, ਭਾਵ ਸਮੂਹ ਦੀ energy ਵਧਾਏਗਾ ਜਿੱਥੇ ਇੱਕ ਤੋਂ ਵੱਧ ਲੋਕ ਇਕੱਠੇ ਆ। ਇਸ ਕਰਕੇ ਲੋਕਾਂ ਦਾ ਸਮਾਜਿਕ ਸੰਪਰਕ ਸੰਪਰਕ ਉਹਨਾਂ ਦਾ ਪ੍ਰਭਾਵ, ਉਹਨਾਂ ਨੂੰ ਮਿਲਣ ਵਾਲਾ ਸਹਿਯੋਗ ਵਧਣਾ ਵੀ ਹੈ, ਜਾਂ ਫਿਰ ਟੋਟਲੀ ਤੁਸੀਂ ਕੱਟ ਆਫ ਹੋ ਜਾਏਂਗੇ। ਕੱਟ ਆਫ ਤਾਂ ਹੋ ਜਾਣਾ ਕਿਉਂਕਿ ਤੁਸੀਂ ਪਛਾਣੇ ਜਾਣਾ ਕਿ ਤੁਸੀਂ ਇਸ ਕਾਬਲ ਨਹੀਂ ਸੀ, ਚਲੋ ਜੀ ਸਾਈਡ ਲਾਈਨ ਹੋਵੋ। ਇਹ ਤਬਦੀਲੀ ਲੀਡਰ ਤੇ ਫਾਲੋਅਰਸ ਦੇ ਵਿਚਕਾਰ ਸਪਸ਼ਟ ਲਕੀਰ ਖਿੱਚੇਗੀ।
ਪਛਾਣੇ ਜਾਓਗੇ ਕਿ ਰਾਜਨੀਤਿਕ ਸਵਾਰਥ ਕਰਕੇ ਤੁਸੀਂ ਮੇਰੇ ਨਾਲ ਹੋ ਜਾਂ ਮੇਰੇ ਫਾਲੋਅਰ ਹੋ ਤੇ ਮੇਰੇ ਨਾਲ ਹੋ ਇਮਾਨਦਾਰੀ ਨਾਲ। ਪੰਜਵੀਂ ਅਹਿਮ ਤਬਦੀਲੀ ਰਾਹੂ ਕੇਤੂ ਕਰਕੇ ਜੋ ਵਾਪਰਨ ਜਾ ਰਹੀ ਹੈ ਦਸੰਬਰ ਦੇ ਵਿੱਚ, ਉਹ ਹੈ ਦੋ ਰਾਸ਼ੀਆਂ ਲਈ ਅਸਲੀ ਕਰਮਾਂ ਦਾ ਲੇਖਾ ਜੋਖਾ, karma-reset ਹੋਣ ਜਾ ਰਹੀ ਹੈ। ਦਿਸੰਬਰ ਪੱਚੀ ਚ ਪਿਆਰੇ ਦਰਸ਼ਕੋ, ਦੋ ਰਾਸ਼ੀਆਂ ਲਈ ਸਭ ਤੋਂ ਸ਼ਕਤੀਸ਼ਾਲੀ ਮੋਮੈਂਟ ਨੇ, ਅਜਮਾਇਸ਼ ਦਾ ਸਮਾਂ ਹੈ। ਕੁੰਭ ਰਾਹੂ, ਸਿੰਘ ਕੇਤੂ, ਇਹ ਦੋਨੋਂ ਰਾਸ਼ੀਆਂ ਪਿਛਲੇ ਦੋ ਸਾਲ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ ਦੇ ਦੌਰ ਵਿੱਚ ਭਾਰੀ ਮੈਂਟਲ ਪ੍ਰੈਸ਼ਰ, ਬੜੀ ਸਕੈਟਰਡ energy, ਡਰਾਵਣੇ ਦੌਰ ਚੋਂ ਗੁਜ਼ਰੇ ਨੇ। ਡਿਸੀਜਨ ਮੇਕਿੰਗ, ਫੈਸਲੇ ਲੈਣ ਦੇ ਵਿੱਚ ਇਹ ਮੈਕਸਿਮਮ ਕੁੰਭ ਤੇ ਸਿੰਘ ਰਾਸ਼ੀ ਵਾਲੇ ਕਨਫਿਊਜ਼ਨ 'ਚ ਰਹੇ ਨੇ। ਇਹ ਦੋ ਰਾਸ਼ੀਆਂ ਦੀ ਅਜਮਾਇਸ਼ ਬਹੁਤ ਜ਼ਿਆਦਾ ਆ। ਦਿਸੰਬਰ ਪੱਚੀ ਦਾ ਇਹ ਦੌਰ ਉਹਨਾਂ ਲਈ ਕਰਮ ਦਾ ਬੋਝ ਹੌਲੀ ਹੌਲੀ ਘਟਾਏਗਾ। ਜੋ ਤੇਈ ਚੌਵੀ ਚ ਭੁਗਤਿਆ, ਪੱਚੀ ਚੱਲ ਰਿਹਾ ਸੀ, ਹੁਣ ਦਸੰਬਰ ਆਉਂਦਿਆਂ ਆਉਂਦਿਆਂ ਹੌਲੀ ਹੌਲੀ ਇਹਨਾਂ ਨੂੰ ਰਾਹਤ ਮਿਲੇਗੀ। ਕੁਝ ਗੱਲਾਂ ਆਪਣੇ ਆਪ ਹੀ ਸੈਟਲ ਹੋ ਜਾਣਗੀਆਂ ਕਰਮਿਕ ਲੇਖੇ ਜੋਖੇ ਨਾਲ, ਜੋ ਮਨੁੱਖ ਨੇ ਕਦੀ ਸੋਚੀ ਵੀ ਨਹੀਂ ਉਹ ਹੋਏਗੀ ਇਹਨਾਂ ਦੋਨਾਂ ਰਾਸ਼ੀਆਂ ਨਾਲ। ਕਿ ਅਚਾਨਕ ਕੀ ਹੋਇਆ? ਮੈਂ ਤਾਂ ਬਹੁਤ ਪੇਪਰ ਦਿੱਤੇ ਦੋ ਹਜ਼ਾਰ ਤੇਈ ਚੌਵੀ 'ਚ, ਭਾਰੀ ਪ੍ਰੀਖਿਆ ਹੋਈ ਮੇਰੀ, ਪਰ ਹੁਣ ਪੱਚੀ 'ਚ ਜੋ ਚਮਤਕਾਰ ਹੋ ਰਿਹਾ ਉਸ ਤੋਂ ਤੁਸੀਂ ਹੈਰਾਨ ਰਹਿ ਜਾਓਗੇ। ਇਹ ਰੀਸੈਟ ਕਹਿੰਦੇ ਇਹਨੂੰ। ਇੰਨਾ ਸਟਲ, ਇਹ ਸੂਖਮ ਹੋਏਗਾ, ਨੰਗੀ ਅੱਖ ਨਾਲ ਨਜ਼ਰ ਨਹੀਂ ਆਉਣਾ, ਪਰ ਇੰਨਾ ਸ਼ਕਤੀਸ਼ਾਲੀ ਹੈ ਕਿ ਮਨੁੱਖ ਨੂੰ ਖੁਦ ਸਮਝ ਨਹੀਂ ਆਉਣੀ, ਜਿਹੜੇ ਕੁੰਭ ਤੇ ਸਿੰਘ ਰਾਸ਼ੀ ਵਾਲੇ ਹੋਣਗੇ, ਕਿ ਬਦਲਾਅ ਆ ਕਿੱਦਾਂ ਗਿਆ ਅਚਨਚੇਤ, ਇਹਦੀ ਸੰਭਾਵਨਾ ਸੀ ਵੀ, ਨਜ਼ਰ ਤਾਂ ਆ ਨਹੀਂ ਸੀ ਰਿਹਾ। ਇਹ energy ਰੇਅਰ ਹੁੰਦੀ ਆ ਤੇ ਸਾਲ 'ਚ ਦੋ ਤਿੰਨ ਵਾਰੀ ਹੀ ਆਉਂਦੀ ਹੈ, ਜੋ ਦਸੰਬਰ 'ਚ ਵਾਪਰਨ ਜਾ ਰਿਹਾ। ਸੋ ਕਿਹੜੀਆਂ ਰਾਸ਼ੀਆਂ ਸਭ ਤੋਂ ਵੱਧ ਪ੍ਰਭਾਵਿਤ ਹੋਣਗੀਆਂ, ਮੈਂ ਛੇਤੀ ਨਾਲ ਦੱਸ ਦਵਾਂ, ਬਿਲਕੁਲ ਸਪਸ਼ਟ ਰੂਪ 'ਚ ਤੇ ਸੰਖੇਪ ਰੂਪ 'ਚ। ਰਾਹੂ ਕਿਉਂਕਿ ਕੁੰਭ 'ਚ ਆ, ਇਹਦੇ ਪ੍ਰਭਾਵ ਵਾਲੀਆਂ ਰਾਸ਼ੀਆਂ ਦੇਖੋ ਤੁਸੀਂ ਤਾਂ ਨਹੀਂ ਆ, ਕੁੰਭ ਖੁਦ, ਬ੍ਰਿਖ, ਤੁਲਾ, ਕਰਕ, ਇਹ ਚਾਰ ਰਾਸ਼ੀਆਂ ਦੇ ਮਨ 'ਚ ਬੇਚੈਨੀ ਰਹਿਣੀ ਹੈ, ਸੋਚ ਵਿੱਚ ਤੇਜ਼ੀ ਆ ਜਾਏਗੀ ਤੇ ਫੈਸਲੇ ਲੈਣ 'ਚ ਅਕਸਮਾਤ ਤਬਦੀਲੀਆਂ ਮਹਿਸੂਸ ਹੋਣਗੀਆਂ। ਰਾਹੂ ਦੀ ਕੁੰਭ energy ਇਹਨਾਂ ਰਾਸ਼ੀਆਂ ਦੇ ਵਿੱਚ ਸਮਾਜਿਕ ਚਿੰਤਾ ਪੈਦਾ ਕਰੇਗੀ ਤੇ ਵਿਚਾਰਾਂ ਦੀ ਉਲਝਣ ਵਧਾ ਸਕਦੀ ਹੈ। ਸੋ ਇਹ ਚਾਰ ਰਾਸ਼ੀਆਂ ਕੁੰਭ, ਬ੍ਰਿਖ, ਤੁਲਾ, ਕਰਕ ਸੁਚੇਤ ਰਹਿਣ ਦਸੰਬਰ ਮਹੀਨੇ 'ਚ। ਅਗਲਾ ਗ੍ਰਹਿ ਜਿਹੜਾ ਕੇਤੂ ਸੀ, ਉਹ ਸਿੰਘ ਦੇ ਪ੍ਰਭਾਵ ਵਾਲੀਆਂ ਰਾਸ਼ੀਆਂ ਨੂੰ ਪ੍ਰਭਾਵਿਤ ਕਰੇਗਾ। ਇਹਦੇ 'ਚ ਸਿੰਘ ਖੁਦ ਆ ਜਾਏਗੀ, ਮਕਰ ਆ, ਮੀਨ ਆ, ਮਿਥੁਨ ਆ, ਇਹ ਚਾਰ ਰਾਸ਼ੀਆਂ ਅੰਦਰੂਨੀ ਸਫਾਈ। ਦੇਖੋ ਕੇਤੂ ਨੇ ਤਾਂ ਸਫਾਈ ਕਰਨੀ, ਪੁਰਾਣੇ ਕਰਮਾਂ ਦੀ ਚਿੰਤਾ ਤੇ ਇਮੋਸ਼ਨ ਕਲੀਨਿੰਗ ਦੇ ਦੌਰ 'ਚ ਜਾਣਗੀਆਂ।
ਕਲੀਨਿੰਗ, ਸਫਾਈ। ਕੇਤੂ ਦੀ ਸਿੰਘ energy ਇਹਨਾਂ ਰਾਸ਼ੀਆਂ 'ਚ ਅਹੰਕਾਰ, ਪ੍ਰੀਖਿਆ ਤੇ ਅੰਦਰੂਨੀ ਬਦਲਾਅ ਲਿਆਏਗੀ। ਸੋ ਰਾਹੂ ਕੇਤੂ ਦੀ ਸਥਿਤੀ ਸਾਨੂੰ ਅੰਦਰੋਂ ਬਦਲਣ ਜਾ ਰਹੀ ਹੈ। ਬੀ ਰੈਡੀ। ਦਸੰਬਰ 'ਚ ਸਵੱਛ ਭਾਰਤ ਅਭਿਆਨ ਜਿੱਦਾਂ ਚੱਲਦਾ ਨਾ ਤੁਹਾਡੇ ਦੇਸ਼ 'ਚ, ਇਸੇ ਤਰ੍ਹਾਂ ਤੁਹਾਡੀ ਅੰਦਰਲੀ ਸਫਾਈ ਹੋਣ ਜਾ ਰਹੀ ਹੈ। ਤੁਹਾਡੇ ਕਰਮ ਦੋ ਤਿੰਨ ਸਾਲ ਪੁਰਾਣੇ ਅੱਗੇ ਆਉਣੇ ਆ। ਕੁਝ ਦਰਵਾਜ਼ੇ ਬੰਦ ਕਰਨਗੇ ਪੱਕੇ ਤੌਰ ਤੇ, ਸੀਲ ਬੰਦ, ਜਿੱਦਾਂ ਬੈਂਕ ਵਾਲੇ ਸੀਲ ਲਾ ਜਾਂਦੇ ਆ ਨਾ ਤਾਲੇ ਦੇ ਉੱਤੇ ਲਾਖ ਲਾ ਕੇ, ਉਹ ਕਲੋਜ਼ਡ ਐਂਡ then ਨਵੇਂ ਚੈਪਟਰ ਸ਼ੁਰੂ, ਨਵੀਆਂ ਰਾਹਾਂ ਖੁੱਲਣਗੀਆਂ। ਸੋ ਮੇਰੇ ਪਿਆਰੇ ਦਰਸ਼ਕੋ, ਤੁਸੀਂ ਉੱਪਰ ਦੱਸੇ ਹਾਲਾਤ ਦਾ ਸ਼ਿਕਾਰ ਹੋਣ ਤੋਂ ਬਚ ਸਕਦੇ ਹੋ। ਮੈਂ ਦੱਸਣ ਜਾ ਰਹੀ ਹਾਂ ਸਰਬ ਸਾਂਝੇ ਉਪਾਅ, ਜ਼ਰੂਰ ਕਰਨੇ, ਸਭ ਨੇ ਕਰਨੇ ਆ। ਰਾਹੂ ਲਈ ਇੱਕ ਉਪਾਅ ਕਰੋਗੇ ਦਸੰਬਰ 'ਚ, ਹਰ ਸ਼ਨੀਵਾਰ ਦੀ ਸ਼ਾਮ ਨੂੰ ਕਾਲੇ ਸਾਬਤ ਮਾਂਹ ਦੀ ਦਾਲ ਜਾਂ ਫਿਰ ਕਾਲੇ ਤਿਲ, ਦੋਨਾਂ ਚੋਂ ਇੱਕ ਚੀਜ਼ ਦਾ ਦਾਨ ਕਰਨਾ, ਸਿਰਫ ਇੱਕ ਚੀਜ਼, ਹਰ ਸ਼ਨੀਵਾਰ ਸ਼ਾਮ ਨੂੰ। ਕੇਤੂ ਲਈ ਹਰ ਮੰਗਲਵਾਰ ਨੂੰ ਗਣੇਸ਼ ਜੀ ਦੀ ਪੂਜਾ ਕਰਨੀ ਆ ਤੁਸੀਂ ਤੇ ਕੁੱਤਿਆਂ ਨੂੰ ਭੋਜਨ ਖਿਲਾਉਣਾ ਆ, ਪਾਉਣਾ ਆ, ਚਾਹੇ ਬਿਸਕੁਟ ਹੀ ਪਾ ਦਿਓ, ਪਾਉਣਾ ਜ਼ਰੂਰ ਆ, ਡੰਡੇ ਨਹੀਂ ਮਾਰਨੇ, ਦੁਰਕਾਰਨਾ ਨਹੀਂ, ਠੀਕ ਹੈ ਜੀ। ਰੋਟੀ ਦੀ ਚਾਹੇ ਇੱਕ ਬੁਰਕੀ ਪਾ ਦਿਓ, ਜੋ ਸਰਦਾ ਬਣਦਾ ਹੈ। ਸੋ ਰਾਹੂ ਕੇਤੂ ਦੀ energy ਮਨ ਨੂੰ ਹਿਲਾਉਣ ਵੀ ਆਏਗੀ ਤੁਹਾਡੇ ਨੂੰ ਤੇ ਤੁਹਾਨੂੰ ਨਾਲੋਂ ਨਾਲ ਝੰਜੋੜ ਕੇ ਤੁਹਾਡੀਆਂ ਅੱਖਾਂ ਖੋਲ੍ਹੇਗੀ, ਦਿਮਾਗ ਨੂੰ ਸੁਚੇਤ ਕਰੇਗੀ, ਸਹੀ ਰਸਤਾ ਵੀ ਦਿਖਾਇਆ ਜਾਏਗਾ। ਜੇ ਵੀਡੀਓ ਤੋਂ ਤੁਸੀਂ ਕੁਝ ਸਿੱਖਿਆ, ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਵੀ ਕਰ ਸਕਦੇ ਹੋ, ਕਮੈਂਟ ਕਰਕੇ ਆਪਣੇ ਅਨੁਭਵ ਦੱਸਿਆ ਕਰੋ। ਚੈਨਲ ਨਿਮਾਣੀ ਨਿਤਾਣੀ Dr thirteen Kaur Astrology ਨੂੰ ਸਬਸਕ੍ਰਾਈਬ ਕਰਕੇ ਕਦੀ ਤਾਂ ਆਪਣੇ ਵੱਲੋਂ ਇਹ ਗਵਾਹੀ ਭਰ ਦਿਆ ਕਰੋ ਕਿ ਤੁਸੀਂ ਮੇਰੇ ਨਾਲ ਹੋ। ਨਾ ਭੁੱਲੋ ਹਾਈਪ ਬਟਨ ਦਬਾਉਣਾ, ਜੁਆਇਨ ਕਰਨਾ। ਤੁਹਾਡਾ ਸਹਿਯੋਗ ਹੀ ਤਾਂ ਮੇਰੀ ਸਭ ਤੋਂ ਵੱਡੀ ਤਾਕਤ ਹੈ, ਸਮਝਦੇ ਕਿਉਂ ਨਹੀਂ? ਮਿਲਾਂਗੇ ਕੱਲ੍ਹ, ਟਿਲ then bye bye. ਸੋ ਰਾਹੂ ਕੇਤੂ ਦੀ ਇਸ energy ਨਾਲ ਦਿਸੰਬਰ ਦੋ ਹਜ਼ਾਰ ਪੱਚੀ ਚ ਆਉਣ ਵਾਲੀਆਂ ਭਾਰੀਆਂ ਤਬਦੀਲੀਆਂ ਨੂੰ ਸਮਝ ਲਵੋ ਤੇ ਇਹ ਦੋ ਉਪਾਅ ਕਰ ਲਓ, ਚੰਗੇ ਰਹੋਗੇ। Bye bye.